ਤਨੂ ਤੇ ਮੈਂ ਰੀਲ ਕਿਉਂ ਬਣਾਉਂਦੇ ਆ? ਇਹਦਾ ਬਾਬਾ ਜੀ ਇੱਕ ਕੰਟਰੈਕਟ ਸਾਈਨ ਹੋਇਆ ਮੇਰਾ ਰੀਲਸ ਦਾ, ਰੀਲ ਸ਼ੂਟ ਦਾ।
Sukh Ratia ਬਾਰੇ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਇਸ ਸੋਸ਼ਲ ਮੀਡੀਆ ਸਟਾਰ ਬਾਰੇ manjeet kaur ਨੇ ਕਈ ਇੰਟਰਵਿਊਜ਼ ਕੀਤੇ ਅਤੇ ਲਾਈਵ ਆ ਕੇ ਵੀ ਕਾਫੀ ਮੰਦਾ ਚੰਗਾ Sukh Ratia ਨੂੰ ਉਸ ਵੱਲੋਂ ਬੋਲਿਆ ਗਿਆ। ਉੱਥੇ ਹੀ ਹੁਣ Sukh Ratia ਨੇ manjeet kaur ਦੇ ਨਾਲ-ਨਾਲ ਕਈ ਹੋਰ ਹੇਟਰਸ ਨੂੰ ਵੀ ਜਵਾਬ ਦਿੱਤੇ ਨੇ, ਜਿਸ ਦੇ ਵਿੱਚ ਉਹ ਕਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ ਕਿ ਤਨੂ ਨਾਲ ਮੇਰਾ ਰੀਲਸ ਸ਼ੂਟ ਕਰਨ ਦਾ ਕੰਟਰੈਕਟ ਸਾਈਨ ਹੋਇਆ ਹੈ ਅਤੇ ਅਸੀਂ ਆਪਣਾ ਕੰਮ ਕਰਦੇ ਪਏ ਹਾਂ। ਗਲਤ ਬੋਲਣ ਵਾਲੇ ਥੋੜਾ ਧਿਆਨ ਰੱਖਣ, ਇਹੀ ਉਹਨਾਂ ਦੇ ਲਈ ਚੰਗਾ ਹੋਏਗਾ। ਕੱਲ ਇਹ ਸਭ ਗੱਲਾਂ Sukh Ratia ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਕਹੀਆਂ ਗਈਆਂ, ਜਿਸ ਦੀ ਵੀਡੀਓ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਨ ਜਾ ਰਹੇ ਹਾਂ।
ਗੱਲ ਤੇ ਅੱਜ ਤੁਹਾਨੂੰ ਮੈਂ ਇਹ ਚੀਜ਼ ਕਨਫਰਮ ਕਰ ਲਾਂ ਵੀ ਇਹ ਤਨੂ ਤੇ ਮੈਂ ਰੀਲ ਕਿਉਂ ਬਣਾਉਂਦੇ ਆ। ਇਹਦਾ ਬਾਬਾ ਜੀ ਇੱਕ ਕੰਟਰੈਕਟ ਸਾਈਨ ਹੋਇਆ ਮੇਰਾ ਰੀਲਸ ਦਾ, ਰੀਲ ਸ਼ੂਟ ਦਾ। ਉਹ ਮੈਂ ਆਪਦਾ ਵਰਕ ਕਰ ਰਿਹਾ, ਜਿਹੜਾ ਮੇਰਾ ਕੰਮ ਆ ਉਹ ਮੈਂ ਆਪਦਾ ਕਰ ਰਿਹਾ। ਸੋਸ਼ਲ ਮੀਡੀਆ ਤੇ ਮੇਰੇ ਬਾਰੇ ਬਹੁਤ ਗੱਲਾਂ ਅਵਾ ਤਵਾ ਬੋਲਿਆ ਜਾ ਰਿਹਾ, ਬਹੁਤ ਗੱਲਾਂ ਫੈਲ ਰਹੀਆਂ ਨੇ ਤੇ ਫੈਲਾਉਣ ਵਾਲੇ ਵੀ ਸੱਜਣ ਮਿੱਤਰ ਤੁਸੀਂ ਦੇਖ ਹੀ ਸਕਦੇ ਹੋ ਕਿਹੋ ਜਿਹੇ ਨੇ, ਜਾਂ ਝੂਠ ਆ ਜਾਂ ਸੱਚ ਆ, ਕਿਹਦੀ ਮਾਂ ਨੂੰ ਕੌਣ ਤੇ ਕਿਹਦੀ ਭੈਣ ਨੂੰ ਕੌਣ ਕੀ ਕਹਿੰਦਾ, ਇਹ ਤਾਂ ਚਲੋ ਸਮਾਂ ਹੀ ਦੱਸੂਗਾ। ਬਾਕੀ ਤਨੂ ਜੀ ਤੁਹਾਨੂੰ ਆਪ ਦੱਸ ਦੇਣਗੇ।
नमस्ते, और जैसे कि आप देख रहे हैं हम साथ में रील शूट कर रहे हैं। हमारा कंपनी के साथ कॉन्ट्रैक्ट साइन हुआ है रील शूट का, तो हम वही काम कर रहे हैं। बाकी जितने भी रूमर्स आप फैला रहे हैं उससे मुझे फ़र्क नहीं पड़ता। मैं और सुख बस जस्ट फ्रेंड्स हैं, बाकी चीज़ें जो भी हैं हमारा काम है, हम करेंगे।
ਬਾਕੀ ਇੱਕ ਜ਼ੁਲਮੀ ਉਸਤਾਦ ਆ, ਉਹਨੂੰ ਪੇਜ ਨੂੰ ਵੀ ਮੈਂ ਕਹਿਣਾ ਚਾਹੁੰਦਾ, ਬਾਬਾ ਇਮਾਨਦਾਰੀ ਨਾਲ ਕੰਮ ਕਰ, ਤੇ ਹੋਰ ਪੇਜਾਂ ਨੂੰ ਵੀ ਕਹਿਣਾ ਮੈਂ, ਆਪਦਾ ਇੱਜ਼ਤ ਮਾਣ ਨਾਲ ਕੰਮ ਕਰੋ, ਇਮਾਨਦਾਰੀ ਨਾਲ ਕੰਮ ਕਰੋ, ਕੋਈ ਫਾਇਦਾ ਨਹੀਂ ਕਿਸੇ ਦੇ ਕੰਮ 'ਚ ਬਾਂਹ ਅੜਾਉਣ ਦਾ। ਮਿਲਦੇ ਆ ਫਿਰ।